ਸੰਤੋਖ ਨੇ ਜੀ ਕਿਹਾ ਇਹਨਾਂ ਦੀ ਆਇਡੈਂਟੀਫਾਈ ਕਿਉਂ ਨਹੀਂ ਤੁਸੀਂ ਕਰ ਦਿੱਤੇ ਕਰੋ ਆਇਡੈਂਟੀਫਾਈ ਦਾ ਕਰੋ ਯਾਰ ਕਿੱਥੋਂ ਆ ਰਹੇ ਕੌਣ ਆ ਰਹੇ ਕਿੱਦਾਂ ਆ ਰਹੇ ਆਇਡੈਂਟੀਫਾਈ ਬਗਵਾਇਆ ਹੁੰਦਾ ਜਿਹੜਾ ਆਹਾਂ ਕਾਂਡੇ ਹੈ ਕਦੀ ਨਹੀਂ ਮੈਂ ਤਾਂ ਹੀ ਕਹਿੰਦਾ ਜੇ ਕਿਤੇ ਇਹਨਾਂ ਨੇ ਪੁਲਿਸ ਵੈਰੀਫਾਈ ਕੀਤਾ ਹੁੰਦਾ ਉਹਨੂੰ ਪੀਸੀਟੀ ਹੋਈ ਹੁੰਦੀ ਪਤਾ ਹੁੰਦਾ ਵੀ ਆਹ ਕਾਂਡ ਪਹਿਲਾਂ ਕਰਕੇ ਹਰਵੀਰ ਸਾਡੇ ਚੋਣਾ ਜੀ ਇਹਦੇ ਆਪੇ ਸਿਰ ਪ੍ਰਸ਼ਾਸਨ ਜ਼ਿੰਮੇਵਾਰ ਹਾਂਜੀ ਹਾਂਜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਸਿਰਫ ਸਿਰਫ ਪ੍ਰਸ਼ਾਸਨ ਇਹਨਾਂ ਨੂੰ ਕਰਦੇ ਆ ਜੀ ਬੰਦ ਮੈਂ ਪੰਜਾਬ ਤੁਹਾਡੇ ਨਾਲ ਹੈ ਕਿ ਹੁਣ ਇਹ ਸ਼ਬਦਾਂ ਨਾਲ ਨਹੀਂ ਬੀ ਕਰਦਾ ਵੀ ਉਹਨੂੰ ਛੇਤੀ ਤੋਂ ਛੇਤੀ ਵਸ ਫਾਂਸੀ ਦਿੱਤੀ ਜਾਵੇ ਜੀ ਇਹ ਫਾਂਸੀ ਤੋਂ ਵੱਧ ਕੇ ਕੋਈ ਸਜ਼ਾ ਹੈਗੀ ਤਾਂ ਉਹ ਵੀ ਦਿੱਤੀ ਜਾਵੇ ਹਨ ਬਸ ਛੇਤੀ ਦਿੱਤੀ ਜਾਵੇ ਜੀ ਜਲਦੀ ਤੋਂ ਜਲਦੀ ਇਹ ਹੀ ਮੰਗ ਕਰਦਾ ਜੀ ਕੀ ਲੱਗਦਾ ਤੁਹਾਨੂੰ ਜੀ ਦੇਖੋ ਜੇ ਇਦਾਂ ਦੇ ਆ ਤਾਂ ਫੇਰ ਖਤਰਾ ਹੀ ਆ ਜੀ ਇਹ ਅਸੀਂ ਇਦਾਂ ਦੀ ਜਿਹੜੀ ਆ ਲੜਾਈ ਅਸੀਂ ਜਾਰੀ ਰੱਖਾਂਗੇ ਜੀ ਜਿੰਨਾ ਚਿਰ ਇਸ ਦਰਿੰਦੇ ਨੂੰ ਸਜ਼ਾ ਨਹੀਂ ਮਿਲਦੀ ਸਾਨੂੰ ਜਿੱਥੇ ਮਰਦੀ ਜਾਣਾ ਪਿਆ ਜੀ ਅਸੀਂ ਉੱਥੇ ਵੀ ਲੜਾਈ ਲੜਾਂਗੇ ਜੀ ਬਸ ਇਹ ਹੀ ਕਹਿਣਾ ਚਾਹੁੰਦੇ ਹਾਂ ਉਹਨੂੰ ਫਾਂਸੀ ਦਿੱਤੀ ਜਾਵੇ ਚੁੱਕ ਚੁੱਕ ਖੜ ਕੇ ਫਾਂਸੀ ਦਿੱਤੀ ਜਾਵੇ ਅਸੀਂ ਇੱਕ ਵਾਰੀ ਬੁਰਾ ਪੁੱਛਣਾ ਚਾਹੁੰਦੇ ਆ ਸਾਡੇ ਬੱਚੇ ਦਾ ਕੀ ਕਸੂਰ ਸੀਗਾ ਬਸ ਹੋਰ ਨਹੀਂ ਪੁੱਛਣਾ ਚਾਹੁੰਦੇ ਤਾਂ ਕਿ ਇਹ ਕੇ ਹੋਰ ਕਿਸੇ ਬੱਚੇ ਨਾਲ ਐਦਾ ਨਾ ਹੋਵੇ ਕਦੇ ਤੁਹਾਡੇ ਪਰਿਵਾਰ ਦੇ ਮੇਰੇ ਨਹੀਂ ਹੋਜੀ ਕਦੇ ਨਹੀਂ ਅਸੀਂ ਦੇਖਿਆ ਉਹਨੂੰ ਬਸ ਠੀਕ ਹੈ ਉਹ ਨਹੀਂ ਹਾਂਜੀ ਪ੍ਰਸ਼ਾਸਨ ਤੋਂ ਤਾਂ ਸਾਡੀ ਇਹ ਹੀ ਮੰਗਿਆ ਜੀ ਸਾਡੇ ਪਿੰਡ ਵਾਸੀਆਂ ਦੀ ਫੈਮਿਲੀ ਦੀ ਤੇ ਇਲਾਕਾ ਵਾਸੀਆਂ ਦੀ ਤੇ ਮੈਂ ਜੇ ਸਾਰੇ ਇੰਡਸ ਸੋਰੀ ਹਿੰਦੁਸਤਾਨ ਦੇ ਇਹ ਜਿਹੜਾ ਦਰਿੰਦਾ ਆ ਜੀ ਇਹਨੂੰ ਜਲਦ ਤੋਂ ਜਲਦ ਜਿਹੜੀ ਆ ਇਹ ਮੌਤ ਦੀ ਸਜ਼ਾ ਦਿੱਤੀ ਜਾਵੇ ਜੀ ਇਸ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਰੱਖ ਕੇ ਜਿਹੜਾ ਇਹ ਮਤਲਬ ਇਸ ਦਰਿੰਦਾ ਆ ਜਿਹੜਾ ਜੀ ਇਹਦੀ ਸਾਨੂੰ ਜਿੱਦਾਂ ਖਬਰ ਆਉਣੀ ਚਾਹੀਦੀ ਆ ਜੀ ਇਹ ਇਹਨੂੰ ਜਿਹੜੀ ਆ ਸਜ਼ਾਏ ਮੌਤ ਜਿਹੜੀ ਆ ਹੋ ਗਈ ਆ ਜੀ ਗੱਲ ਜੀ ਪਹਿਲਾਂ ਤਾਂ ਇਹ ਹੈ ਜੀ ਆਪਾਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਹ ਆਵਾਜ਼ ਚੱਕਦੇ ਆ ਰਹੇ ਜੀ ਕਿ ਜਿਹੜੇ ਬਾਹਰੋਂ ਆਦਨੇ ਨੇ ਆਈਡੈਂਟੀਫਾਈ ਇਹਨਾਂ ਨੂੰ ਕਰੋ ਕੌਣ ਹੈ ਕੌਣ ਨਹੀਂ ਇਹਨਾਂ ਦੇ ਘਟੋ ਘਟ ਪੀਸੀਸੀ ਤਾਂ ਹੋਵੇ ਘਟੋ ਘਟ ਪੀਸੀਸੀ ਹੋਣੀ ਚਾਹੀਦੀ ਹੈ ਮੈਂ ਕਹਿੰਦਾ ਵੀ ਇਹਨਾਂ ਦੇ ਬੱਚੇ ਦੇ ਜਿਹੜਾ ਕਤਲ ਹੈ ਨਾ ਉਹ ਕਤਲ ਪ੍ਰਸ਼ਾਸਨ ਜਿੰਮੇਵਾਰਾ ਦੇ ਵਾਸਤੇ ਮੈਂ ਠੋਕ ਕੇ ਗੱਲ ਕਹਿੰਦਾ ਕਿਉਂਕਿ ਜੇ ਇਹਨਾਂ ਨੇ ਪੀਸੀਸੀ ਕੀਤੀ ਹੁੰਦੀ ਕਿਉਂਕਿ ਪਹਿਲਾਂ ਵੀ ਉਹ ਕਰਾਇਮ ਕਰਕੇ ਆਇਆ ਸੀ ਅਜੇ ਆ 7 ਸਾਲ ਦੀ ਸਜ਼ਾ ਕੱਟ ਕੇ ਆਇਆ ਸੀ ਜੇ ਪੀਸੀਸੀ ਹੁੰਦੀ ਤਾਂ ਉਹ ਸ਼ਾਇਦ ਇੱਥੇ ਨਾ ਹੁੰਦਾ ਉਹ ਬਾਪ ਚਲੇ ਜਾਂਦਾ ਭੇ ਜਾਂ ਨੂੰ ਸਜ਼ਾ ਹੁੰਦੀ ਜਾਂ ਕੁਝ ਵੀ ਹੁੰਦਾ ਇਹ ਰੋਗ ਤਾਂ ਲੱਗਦੀ ਪਰ ਮੈਂ ਕਹਿੰਦਾ ਪੰਜਾਬ ਨੂੰ ਅੱਜ ਜਗਾਉਣ ਵਾਸਤੇ ਇੱਕ 4 ਤੋਂ 5 ਸਾਲ ਦੇ ਬੱਚੇ ਨੂੰ ਕੁਰਬਾਨੀ ਦੇਣੀ ਪਈ ਵੀ ਪੰਜਾਬ ਜਾਗੇ ਕਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਤੇ ਨਾਲ ਹੀ ਮੈਂ ਅਪੀਲ ਕਰਦਾ ਪ੍ਰਸ਼ਾਸਨ ਅੱਗੇ ਆਪਣੀਆਂ ਅਦਾਲਤਾਂ ਅੱਗੇ ਵੀ ਅਜਿਹੀ ਕਾਰਵਾਈ ਇਹਦੇ ਵਿੱਚ ਬਿਲਕੁਲ ਠੀਕ ਨਾ ਹੋਵੇ ਅਜਿਹੀ ਕਾਰਵਾਈ ਅਜਿਹੀ ਸਜ਼ਾ ਇਹਨੂੰ ਜਿਹੜੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹਨਾਂ ਦੇ ਹੰਝੂ ਤਾਂ ਨਹੀਂ ਰੁਕ ਸਕਦੇ ਪਰ ਆਉਣ ਵਾਲੇ ਜਿਹੜੇ ਸਮਾਏ ਉਸ ਖਾਮਾ ਹੋ ਸਕਦਾ ਲੋਕਾਂ ਦੇ ਬੱਚੇ ਜਿਹੜੇ ਸੇਪ ਹੋ ਸਕਦੇ। ਸਿੱਖੋ ਉਸ ਦਿਨ ਦੇ ਅਸੀਂ ਇਸੇ ਘਟਨਾ ਕਰਕੇ ਨਾ ਪੂਰੀ ਤਰ੍ਹਾਂ ਹਲੂਨੇ ਦੇ ਅੰਦਰੋਂ ਪਰ ਅਜੇ ਸਾਡੇ ਆਲੇ ਦੋਲੇ ਪਰਿਵਾਰ ਖੜਾ ਛੋਟੀ ਜੀ ਬੱਚੀ ਦੀਆਂ ਅੱਖਾਂ 'ਚ ਦੇਖ ਕੇ ਮਾਤਾ ਦੀਆਂ ਪਿਤਾ ਦੀਆਂ ਇਹਨਾਂ ਦੀਆਂ ਭੂਆ ਆਈਆਂ ਹੋਈਆਂ ਏ। ਇਸ ਵੇਲੇ ਸਾਡੇ ਵੀ ਜਿੱਦਾਂ ਕਹਿੰਦੇ ਨਾ ਲੋਕਣ ਨੇ ਖੜੇ ਹੋਏ ਵੇ ਉਹ ਅਹਿਸਾਸ ਸਾਨੂੰ ਇਸ ਵਕਤ ਹੋ ਰਿਹਾ ਬੇ ਇਸ ਪਰਿਵਾਰ ਨਾਲ ਕਿਹੜੇ ਹਾਲਾਤਾਂ 'ਚੋਂ ਗੁਜ਼ਰਿਆ। ਐਦਾਂ ਦੇ ਬੰਦੇ ਦਾ ਤਾਂ ਇੰਕਾਊਂਟਰ ਕਰ ਦੇਣਾ ਚਾਹੀਦਾ ਤਾਂ ਸਰਕਾਰ ਨੂੰ ਪੁਲਿਸ ਨੂੰ ਉਸੇ ਵੇਲੇ ਚਲੋ ਹੁਣ ਕਾਨੂੰਨ ਦੇ ਨਿਜਮਾ ਮੁਤਾਬਕ ਚੱਲ ਰਿਪਈਏ ਮਸਾਲੀ ਕਾਰਵਾਈ ਹੋਣੀ ਚਾਹੀਦੀ ਪੂਰਾ ਪੰਜਾਬ ਹਰ ਇੱਕ ਪੰਜਾਬ ਦੀ ਮਾਂ ਹਰ ਇੱਕ ਪੰਜਾਬ ਦੀ ਧੀ ਹਰ ਇੱਕ ਪੰਜਾਬ ਦਾ ਪਿਓ ਪੂਰੀ ਤਰ੍ਹਾਂ ਤਰਸਤ ਹੋਇਆ ਪਿਆ ਵੀ ਇਹ ਘਟਨਾ ਉਸ ਨਗਰੀ ਚ ਉਸ ਉਸ ਸੂਬੇ ਚ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਜਿਹੜਾ ਹਮੇਸ਼ਾ ਹੀ ਰੱਖਿਆ ਕਰਨ ਦੇ ਲਈ ਜਾਣਿਆ ਗਿਆ ਏ ਬਾਹਰੀ ਹਮਲਿਆਂ ਨੂੰ ਰੋਕਣ ਲਈ ਜਾਣਿਆ ਗਿਆ ਏ ਸੋ ਮੈਂ ਤਾਂ ਭਾਈ ਇਹੀ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਮਸਾਲੀ ਕਾਰਵਾਈ ਕਰ ਦਵੇ ਪੂਰਾ ਪੰਜਾਬ ਇਸ ਵਕਤ ਮਤੇ ਪਾਰਿਆ ਪੰਚਾਇਤਾਂ ਮਤੇ ਪਾਰੀਆਂ ਇਹਦਾ ਮਤਲਬ ਸਮਝ ਲੈਣਾ ਚਾਹੀਦਾ ਕਿ ਜਿਹੜੇ ਪ੍ਰਵਾਸੀ ਹੈ ਸਾਡੀ ਕੋ ਨਿੱਜੀ ਦੁਸ਼ਮਣੀ ਨਹੀਂ ਹੈ ਪਰ ਜੋ ਹਾਲਾਤ ਮਾੜੇ ਅਨਸਰ ਪੰਜਾਬ ਚ ਲੈ ਕੇ ਬਣਾ ਰਹੇ ਹੁਣ ਉਹ ਸਮਾਂ ਆ ਗਿਆ ਵੀ ਸੋਧ ਕਰਕੇ ਜਿਹੜੇ ਮਾੜੇ ਲੋਕਾ ਪੰਜਾਬ ਤੇ ਬਾਹਰ ਜਾਣੇ ਚਾਹੀਦੇ ਨੇ ਅਸੀਂ ਨਹੀਂ ਕਹਿੰਦੇ ਕੋਈ ਵੀ ਗਰਮੀ ਕਰੇ ਜਾਂ ਕਿਸੇ ਤਰੀਕੇ ਦੇ ਨਾਲ ਤਲਖੀ ਕਰੇ ਪਰ ਹੁਣ ਪੰਜਾਬੀਅਤ ਨੂੰ ਬਚਾਣ ਲਈ ਆਪਣੇ ਬੱਚਿਆਂ ਨੂੰ ਬਚਾਣ ਲਈ ਆਪਣੇ ਕਲਚਰ ਨੂੰ ਬਚਾਣ ਦੇ ਲਈ ਅਜਿਹੀਆਂ ਮਾਵਾਂ ਦੇ ਅੱਖਾਂ ਦੇ ਵਿੱਚ ਮੁੜ ਕੇ ਹੰਝੂ ਨਾ ਆਵੇ ਅਜਿਹੇ ਹਸ਼ਿਆਰਪੁਰ ਫੇਰਨਾ ਬੜੇ ਕੁੰਬੜਾ ਫੇਰਨਾ ਬੜੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਤੁਰੰਤ ਮੁੱਖਿਆ ਕੁਛ ਨਹੀਂ ਹੁੰਦਾ ਚਲਾਨ ਪੇਸ਼ ਕਰਨਾ ਹੁੰਦਾ ਹੈ ਇਹਦੀਆਂ ਲੀਗਲ ਪ੍ਰੋਸੀਡਿੰਗ ਹੁੰਦੀਆਂ ਉਹਨੂੰ ਕੁਝ ਦਿਨਾਂ ਵਿੱਚ ਕੰਪਲੀਟ ਕਰਕੇ ਇਹਨੂੰ ਫਾਂਸੀ ਦੇ ਤਖਤੇ ਤੇ ਲਟਕਾਣ ਤੇ ਅਜਿਹੇ ਮਾਮਲਿਆਂ ਵਿੱਚ ਪੰਜਾਬ ਸਰਕਾਰ ਜਾਂ ਸਾਡੇ ਕਾਨੂੰਨ ਦੇ ਸ਼ੋਧ ਕਰਤਾ ਸ਼ੋਧ ਕਰਕੇ ਅਜਿਹੇ ਆਦਮੀਆਂ ਨੂੰ ਚੌਂਕ 'ਚ ਗੋਲੀ ਮਾਰਨੇ ਦਾ ਜਾਂ ਫਾਂਸੀ ਲਟਕਾਉਣ ਦਾ ਪ੍ਰਬੰਧਨ ਬਣਾਣ ਤਾਂ ਕਿ ਮੁੜ ਕੇ ਇਹ ਦਿਨਾਂ ਦੇਖਣੇ ਪਵੇ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜੇ ਹੈ ਪਰ ਦੁੱਖ ਬਹੁਤ ਅਸਹਾਏ ਆ ਗੱਲਾਂ ਨਾਲ ਕਰਨਾ ਕਹਿਣਾ ਸੋਖਾ ਏ ਜੋ ਇਸ ਪਰਿਵਾਰ ਦਾ ਬੀਤੀ ਮਾਲਕ ਕਿਸੇ ਨਾਲ ਨਾ ਕਰੇ ਔਰ ਇੱਕ ਅਗਲੀ ਕਾਲ ਏ ਪਰਿਵਾਰ ਸਲਾਹ ਕਰਕੇ ਪੂਰੇ ਪੰਜਾਬ ਦੀ ਹੁਸ਼ਿਆਰ ਵਿੱਚ ਹੁਸ਼ਿਆਰਪੁਰ ਵਿੱਚ ਆਂਦੇ ਦੋ ਦਿਨਾਂ ਚ ਦੇ ਰਿਆ ਜਿਹੜੇ ਅਸੀਂ ਜੁਦੇ-ਜੁਦੇ ਮਤੇ ਪਾ ਰਹੇ ਨੇ ਜੁਦੇ-ਜੁਦੇ ਅਲੱਗ-ਅਲੱਗ ਚੱਲੇ ਹੋਏ ਨੇ ਇੱਕ ਲੜੀ ਦੇ ਤਹਿਤ ਪੂਰੇ ਪੰਜਾਬ ਨੂੰ ਸੇਧ ਦੇ ਕੇ ਔਰ ਸਰਕਾਰ ਤੋਂ ਇਹ ਚੀਜ਼ ਪਾਸ ਕਰਵਾ ਕੇ ਦਮ ਲੈਣਾ ਏ ਪੇ ਭਾਈ ਹੁਣ ਇਹ ਬਾਹਰੀ ਲੋਕ ਪ੍ਰਵਾਸੀ ਗੱਲ ਏ ਜਾ ਹੋਰ ਦੇਸ਼ਾਂ ਜੋ ਆਏ ਨੇ ਜਿਨ੍ਹਾਂ ਦੀ ਪਛਾਣ ਨਹੀਂ ਹੈ ਉਹ ਖਤਰਾ ਬਣ ਚੁੱਕੇ ਪੰਜਾਬ ਲਈ ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰਕੇ ਜਦਮ ਲੈਣਾ ਲੀਗਲ ਤਰੀਕੇ ਨਾਲ ਧੰਨਵਾਦ